ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ, ਸਾਡੇ ਦੇਖਣ ਵਾਲੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਹੈਗੀ ਆ ਚਾਈਨਾ, ਤਾਈਵਾਨ ਤੇ ਅਮਰੀਕਾ ਦੇ ਵਿੱਚ ਜਿਹੜੀ ਖਿਚੜੀ ਪੱਕ ਰਹੀ ਹੈ, ਜਿਹੜੀ ਅਸੀਂ ਦੇਖ ਰਹੇ ਹਾਂ ਇਹਨਾਂ ਦਿਨਾਂ ਦੇ ਵਿੱਚ। ਚਾਈਨਾ ਬਹੁਤ ਜ਼ਿਆਦਾ ਮਿਲਟਰੀ ਡਰਿਲਸ ਕਰ ਰਿਹਾ ਵਾ ਤਾਈਵਾਨ ਦੇ ਲਾਗੇ, ਨੇਵੀ ਸ਼ਿਪਸ ਤੋਂ surface to ground, ground to surface ਜਿਹੜੀਆਂ ਏਅਰ ਮਿਸਾਈਲਸ ਨੇ, ਉਹਨਾਂ ਦਾ ਯੂਜ਼ ਕੀਤਾ ਜਾ ਰਿਹਾ ਵਾ ਤੇ ਕਾਫੀ ਹੈਵੀ ਡਿਪਲੋਇਮੈਂਟ ਹੋਈ ਪਈ ਹੈ ਚਾਈਨਾ ਦੀ ਤਾਈਵਾਨ ਦੇ ਲਾਗੇ। ਇਹਦੇ ਪਿੱਛੇ ਕੀ ਰੀਜ਼ਨਸ ਨੇ, ਤਾਈਵਾਨ ਤੇ ਚਾਈਨਾ ਦਾ ਕਲੇਮ ਕਿਉਂ ਆ, ਇਹ ਕਦ ਕਿੰਨੀ ਪੁਰਾਣੀ ਹਿਸਟਰੀ ਹੈ ਚਾਈਨਾ ਤਾਈਵਾਨ ਦੀ, ਇਹਦੇ ਬਾਰੇ ਅੱਜ ਗੱਲ ਕਰਨ ਜਾ ਰਹੇ ਹਾਂ ਤੇ ਇਹ ਵੀਡੀਓ ਜ਼ਰੂਰ ਵੇਖਿਓ। ਕੋਸ਼ਿਸ਼ ਕਰਾਂਗੇ ਇਹਨੂੰ ਇੱਕੋ ਪਾਰਟ 'ਚ ਮੁਕਾ ਦਈਏ, ਕਿਉਂਕਿ ਲੰਬੀ ਵੀਡੀਓ ਬਣਾਉਣ ਦੀ ਮੈਨੂੰ ਆਦਤ ਨਹੀਂ ਹੈ ਤੇ ਛੋਟੀ 'ਚ ਜੇ ਨਿਬੜੀ ਤਾਂ ਬਹੁਤ ਵਧੀਆ ਵਾ, ਨਹੀਂ ਤੇ ਇਹਦਾ ਪਾਰਟ ਟੂ ਵੀ ਬਣਾਇਆ ਜਾਏਗਾ। ਤਾਈਵਾਨ ਜਿਹੜੀ ਕਿ ਇੱਕ ਜਿਹੜਾ ਇੱਕ ਆਈਲੈਂਡ ਆ, ਇਹ ਚਾਈਨਾ ਤੋਂ ਇੱਕ ਸੌ ਤੀਹ ਕਿਲੋਮੀਟਰ ਦੂਰ ਆ ਮੇਨਲੈਂਡ ਚਾਈਨਾ ਤੋਂ। ਇਸ ਤਾਈਵਾਨ ਤੇ ਸੋਲ੍ਹਵੀਂ ਸੈਂਚੁਰੀ ਦੇ ਵਿੱਚ ਪੋਰਤਗੀਜ਼, ਸਪੈਨਿਸ਼ ਤੇ ਡੱਚ ਲੋਕ ਇੱਥੇ ਆਏ। ਇਹਨਾਂ ਨੇ ਆਪਣੀਆਂ ਛੋਟੀਆਂ-ਛੋਟੀਆਂ ਕਲੋਨੀਜ਼ ਬਣਾਈਆਂ। ਪੁਰਤਗੀਜ਼ ਲੋਕ ਇਹਨੂੰ ਜਗ੍ਹਾ ਨੂੰ, ਇਸ ਤਾਈਵਾਨ ਆਈਲੈਂਡ ਨੂੰ ਕਹਿੰਦੇ ਹੁੰਦੇ ਸੀਗੇ ਇਲਹਾ ਫੋਰਮੋਸਾ, ਯਾਨੀ ਕਿ ਇੱਕ ਬਹੁਤ ਖੂਬਸੂਰਤ ਜਗ੍ਹਾ। ਉਹਨਾਂ ਨੇ ਆ ਕੇ ਇੱਥੇ ਆਪਣੀਆਂ ਕਲੋਨੀਜ਼ ਬਣਾਈਆਂ। ਉਹ ਤੋਂ ਬਾਅਦ ਸੋਲਾਂ ਸੌ ਤਿਰਾਸੀ ਦੇ ਵਿੱਚ ਇਹਨੂੰ ਚਿੰਗ ਡਾਇਨੈਸਟੀ, ਜਿਹੜੀ ਚਾਈਨਾ ਤੇ ਰੂਲ ਕਰਦੀ ਸੀ ਮੇਨਲੈਂਡ ਚਾਈਨਾ ਤੇ, ਉਹਨਾਂ ਵੱਲੋਂ ਇਨਵੇਡ ਕੀਤਾ ਗਿਆ। ਇਨਵੇਜਨ ਤੋਂ ਬਾਅਦ ਉਹਨਾਂ ਨੇ ਇਸ ਆਈਲੈਂਡ ਨੂੰ ਜਿੱਤਿਆ। ਜਿੱਤਣ ਤੋਂ ਬਾਅਦ ਉਹ ਚਲ ਗਏ ਵਾਪਸ, ਯਾਨੀ ਕਿ ਬਹੁਤਾ ਇੱਥੇ ਰੋਜ਼ਮਰਾ ਦੀ ਜ਼ਿੰਦਗੀ ਤੇ ਫਰਕ ਨਹੀਂ ਪਿਆ, ਕਿਉਂਕਿ ਲੋਕੀ ਉਦਾਂ ਹੀ ਉਹਨਾਂ ਦਾ ਆਉਣਾ ਜਾਣਾ ਲੱਗਾ ਸੀਗਾ ਤੇ ਉਹ ਕਿਉਂਕਿ ਇਨਵੇਜਨ ਤੋਂ ਬਾਅਦ ਰੁਕੇ ਨਹੀਂ, ਉਹ ਵਾਪਸ ਚਲ ਗਏ ਤੇ ਇਸ ਕਰਕੇ ਕੋਈ ਜ਼ਿਆਦਾ ਲੋਕਾਂ ਦੀ ਰੋਜ਼ਮਰਾ ਦੀ ਜ਼ਿੰਦਗੀ ਤੇ ਫਰਕ ਨਹੀਂ ਪਿਆ। ਫਿਰ ਉਸ ਤੋਂ ਬਾਅਦ ਆ ਜਾਓ ਅਠਾਰਾਂ ਸੌ ਪਚਾਨਵੇਂ, ਯਾਨੀ ਕਿ ਇਹਨਾਂ ਦਾ ਕਾਫੀ ਚਿਰ ਰਾਜ ਉੱਥੇ ਰਿਹਾ, ਯਾਨੀ ਕਿ ਉੱਥੇ ਖੁਦ ਨਹੀਂ ਰਹੇ ਪਰ ਤਾਈਵਾਨ ਇੱਕ ਫਿਰ ਵੀ ਆਜ਼ਾਦ ਮੁਲਕ ਰਿਹਾ। ਫਿਰ ਅਠਾਰਾਂ ਸੌ ਪਚਾਨਵੇਂ ਚ ਜਾਪਾਨ ਨੇ ਮੇਨਲੈਂਡ ਚਾਈਨਾ ਤੇ ਕਬਜ਼ਾ ਕੀਤਾ। ਜਿਹੜਾ ਮੇਨਲੈਂਡ ਚਾਈਨਾ ਸੀਗਾ, ਉਹਨਾਂ ਨੂੰ ਹਰਾਉਣ ਤੋਂ ਬਾਅਦ ਤਾਈਵਾਨ ਚ ਆਏ ਉਹ। ਜਾਪਾਨ ਨੇ ਫਿਰ ਤਾਈਵਾਨ ਤੇ ਕਬਜ਼ਾ ਕੀਤਾ ਤੇ ਜਾਪਾਨ ਨੇ ਕਾਫੀ ਚਿਰ ਤੱਕ ਤਾਈਵਾਨ ਨੂੰ ਰੂਲ ਕੀਤਾ। ਅਠਾਰਾਂ ਸੌ ਪਚਾਨਵੇਂ ਚ ਆਏ ਸੀਗੇ ਉਹ ਤੇ ਉਹ ਤੁਹਾਨੂੰ ਪਤਾ ਵਾ ਜਾਪਾਨ ਇੱਕ ਐਸੀ ਏਸ਼ੀਆ ਦੀ ਪਾਵਰ ਸੀ ਉਹਨਾਂ ਦਿਨਾਂ 'ਚ ਕਿ ਜਾਪਾਨ ਜਿੱਥੇ ਵੀ ਚਾਹੁੰਦਾ ਸੀਗਾ ਇਨਵੇਡ ਕਰਦਾ ਸੀਗਾ, ਜਿਹੜੀ ਵੀ ਜਗ੍ਹਾ ਚਾਹੁੰਦਾ ਸੀ ਜਾਪਾਨ ਇਨਵੇਡ ਕਰਦਾ ਸੀ। ਜਾਪਾਨ ਨੇ ਚਾਈਨਾ ਤੇ ਵੀ ਬਹੁਤ ਤਸ਼ੱਦਦ ਕੀਤੇ ਉਹਨਾਂ ਦਿਨਾਂ ਦੇ ਵਿੱਚ। ਅੱਜ ਦੇ ਦਿਨ ਵੀ ਹਿਸਟਰੀ 'ਚ ਚਾਈਨਾ ਦੇ ਸਟੂਡੈਂਟਸ ਨੂੰ ਦੱਸਿਆ ਜਾਂਦਾ ਵਾ ਕਿ ਜਾਪਾਨ ਨੇ ਤੁਹਾਡੇ ਤੇ ਕਿੰਨਾ ਤਸ਼ੱਦਦ ਕੀਤਾ, ਉੱਥੋਂ ਦੀਆਂ ਔਰਤਾਂ ਨਾਲ ਜ਼ਬਰ ਜੁਰਮ ਕੀਤਾ, ਕਈ ਕੁਝ ਦੇਖਣ ਨੂੰ ਮਿਲਿਆ ਜਾਪਾਨ ਦੀ ਆਰਮੀ ਵੱਲੋਂ ਜਿਹੜਾ ਚਾਈਨਾ ਦੇ ਵਿੱਚ ਕੀਤਾ ਗਿਆ। ਉਹ ਅੱਜ ਦੀ ਡੇਟ 'ਚ ਵੀ ਚਾਈਨਾ ਜਾਪਾਨ ਨੂੰ ਬਹੁਤ ਜ਼ਿਆਦਾ ਹੇਟ ਕਰਦਾ ਵਾ ਇਹਨਾਂ ਚੀਜ਼ਾਂ ਨੂੰ ਲੈ ਕੇ। ਅਠਾਰਾਂ ਸੌ ਪਚਾਨਵੇਂ ਚ ਜਾਪਾਨ ਨੇ ਚਾਈਨਾ ਨੂੰ ਹਰਾਇਆ, ਉਸ ਤੋਂ ਬਾਅਦ ਆ ਕੇ ਉਹਨੇ ਤਾਈਵਾਨ ਤੇ ਕਬਜ਼ਾ ਕੀਤਾ। ਉਸ ਤੋਂ ਬਾਅਦ ਆ ਜਾਓ ਕਿ ਜਿਹੜੀ ਉੱਨੀ ਸੌ ਗਿਆਰਾਂ ਚ ਜਿਹੜੀ ਨੈਸ਼ਨਲ ਪਾਰਟੀ ਪਾਰਟੀ ਸੀਗੀ ਚਿੰਗ ਚਿੰਗ ਡਾਇਨੈਸਟੀ ਦੀ, ਉਹਨੂੰ ਉਹਨੂੰ ਹਰਾਇਆ ਚਾਈਨਾ ਦੀ ਜਿਹੜੀ ਦੂਸਰੀ ਪਾਰਟੀ ਸੀ ਆਰਓਸੀ।
ਆਰਓਸੀ ਨੇ ਉਹਨੂੰ ਜਿਹੜੀ ਚਿੰਗ ਡਾਇਨੈਸਟੀ ਸੀ ਉਹਦਾ ਖਾਤਮਾ ਕੀਤਾ। ਫਿਰ ਜਿਹੜੀ ਚਿੰਗ ਡਾਇਨੈਸਟੀ ਨੂੰ ਹਰਾਉਣ ਤੋਂ ਬਾਅਦ ਆਰਓਸੀ ਆਈ ਪਾਵਰ ਦੇ ਵਿੱਚ, ਇਹ ਆਈ ਮੇਨਲੈਂਡ ਚਾਈਨਾ ਦੇ ਵਿੱਚ। ਮੇਨਲੈਂਡ ਚਾਈਨਾ ਦੇ ਵਿੱਚ ਆਰਓਸੀ ਪਾਵਰ ਚ ਆਈ। ਆਰਓਸੀ ਨੇ ਉੱਨੀ ਸੌ ਪੰਤਾਲੀ ਚ ਤਾਈਵਾਨ ਦਾ ਕੰਟਰੋਲ ਲਿਆ ਸੀਗਾ ਇਹ ਤੋਂ, ਜਾਪਾਨ ਤੋਂ। ਉਸ ਤੋਂ ਬਾਅਦ ਇਹ ਗੱਲ ਕਰਨੀ ਬਹੁਤ ਜ਼ਰੂਰੀ ਆ ਕਿ ਇਹ ਜਿਹੜਾ ਚਿੰਗ ਡਾਇਨੈਸਟੀ ਜਿਹੜੀ ਪਹਿਲਾਂ ਰੂਲ ਕਰਦੀ ਰਹੀ ਆ ਤਾਈਵਾਨ ਤੇ, ਉਸ ਤੋਂ ਬਾਅਦ ਜੈਪਨੀਜ਼ ਨੇ ਆ ਕੇ ਟੇਕ ਓਵਰ ਕੀਤਾ ਚਿੰਗ ਡਾਇਨੈਸਟੀ ਤੋਂ। ਉਸ ਤੋਂ ਬਾਅਦ ਆਰਓਸੀ ਨੇ ਤਾਈਵਾਨ ਤੇ ਕਬਜ਼ਾ ਕਿਉਂ ਕੀਤਾ? ਕੀ ਇਹਨਾਂ ਦੀ ਮਜਬੂਰੀ ਸੀ ਜਾਂ ਇਹਨਾਂ ਨੇ ਖੁਦ ਯਾਨੀ ਕਿ ਤਾਈਵਾਨ ਨੂੰ ਇਨਵੇਡ ਕੀਤਾ? ਹੁਣ ਆ ਜਾਓ ਤੁਸੀਂ ਇਹ ਤੋਂ ਉੱਨੀ ਸੌ ਪੰਤਾਲੀ ਦੇ ਵਿੱਚ।
ਉੱਨੀ ਸੌ ਪੰਤਾਲੀ ਦੇ ਵਿੱਚ।
ਉੱਨੀ ਸੌ ਪੰਤਾਲੀ ਚ ਉੱਨੀ ਸੌ ਪੰਤਾਲੀ ਦੇ ਵਿੱਚ ਕੀ ਹੁੰਦਾ ਵਾ ਕਿ ਆਰਓਸੀ ਨੂੰ ਮੇਨਲੈਂਡ ਚਾਈਨਾ ਛੱਡ ਕੇ ਭੱਜਣਾ ਪਿਆ। ਇਹਦੇ ਪਿੱਛੇ ਕੀ ਰੀਜ਼ਨ ਹੋਏ, ਇਹਦੇ ਪਿੱਛੇ ਕੀ ਹਿਸਟਰੀ ਆ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ। ਹੁਣ ਉੱਨੀ ਸੌ ਪੰਤਾਲੀ ਦੇ ਵਿੱਚ ਤੁਹਾਨੂੰ ਪਤਾ ਵਾ ਵਰਲਡ ਵਾਰ ਟੂ ਚੱਲ ਰਹੀ ਸੀਗੀ, ਜਿਹਦੇ ਵਿੱਚ ਕਾਫੀ ਅਲਾਇੰਸ ਬਣੇ ਹੋਏ ਸੀਗੇ, ਦੇਸ਼ ਆਪਸ 'ਚ ਮਿਲ ਕੇ ਲੜਾਈਆਂ ਲੜ ਰਹੇ ਸੀਗੇ, ਕੋਈ ਕਿਸੇ ਦੇ ਖਿਲਾਫ ਲੜ ਰਿਹਾ ਸੀਗਾ। ਉਧਰੋਂ ਤੁਹਾਨੂੰ ਪਤਾ ਵਾ ਹਿਟਲਰ ਦਾ ਜ਼ੋਰ ਕਾਫੀ ਸੀਗਾ, ਫਿਰ ਯੂ ਐਸ ਐਸ ਆਰ ਵੀ ਸੀਗਾ ਉਦੋਂ, ਜਾਪਾਨ ਇੱਕ ਬਹੁਤ ਤਕੜੀ ਪਾਵਰ ਸੀਗਾ ਉਹਨਾਂ ਦਿਨਾਂ 'ਚ। ਅਮਰੀਕਾ ਫਿਲਹਾਲ ਵਰਲਡ ਵਾਰ ਟੂ ਦੇ ਵਿੱਚ ਆਪਣੇ ਆਪ ਨੂੰ ਨਹੀਂ ਉਹਨੇ ਲੈ ਕੇ ਆਇਆ ਸੀਗਾ, ਉਹ ਹਜੇ ਬਾਹਰ ਬੈਠਾ ਹੀ ਫਿਲਮ ਵੇਖਣ ਡਿਆ ਸੀਗਾ, ਚੱਲਣ ਡਈ ਉਹਦੇ ਸਾਹਮਣੇ। ਫਿਰ ਕੀ ਹੋਇਆ ਕਿ ਉੱਨੀ ਸੌ ਪੰਤਾਲੀ ਦੇ ਵਿੱਚ ਜਿਹੜੀ ਚਾਈਨਾ ਆ, ਚਾਈਨਾ ਦੇ ਵਿੱਚ ਸਿਵਲ ਵਾਰ ਲੱਗ ਜਾਂਦੀ ਆ। ਸਿਵਲ ਵਾਰ ਇਹ ਕਿਹਦੇ ਵਿੱਚ ਲੱਗਦੀ ਆ? ਆਰਓਸੀ ਜਿਹੜੀ ਰਿਪਬਲਿਕ ਆਫ ਚਾਈਨਾ ਵਾ, ਜਿਹਨੂੰ ਚੇਂਗ ਕਾਈ ਸ਼ੇਕ ਲੀਡ ਕਰ ਰਿਹਾ ਸੀਗਾ। ਉਸ ਤੋਂ ਬਾਅਦ ਦੂਸਰੇ ਬੰਨੇ ਧਿਰ ਸੀਗੀ ਜਿੱਦਾਂ ਕਮਿਊਨਿਸਟ ਪਾਰਟੀ, ਜਿਹਨੂੰ ਮਾਓ ਜ਼ੇਦਾਂਗ ਲੀਡ ਕਰ ਰਿਹਾ ਸੀਗਾ, ਜਿਹੜੇ ਅੱਜ ਦੀ ਡੇਟ 'ਚ ਚਾਈਨਾ ਨੂੰ ਰਨ ਕਰ ਰਹੇ ਆ। ਇਹ ਕਮਿਊਨਿਸਟ ਪਾਰਟੀ ਹੀ ਚਾਈਨਾ ਨੂੰ ਰਨ ਕਰ ਰਹੀ ਹੈ। ਮਾਓ ਜ਼ੇਦਾਂਗ ਤੇ ਆਰਓਸੀ ਦੇ ਵਿੱਚ ਸਿਵਲ ਵਾਰ ਲੱਗ ਜਾਂਦੀ ਆ ਉਸੇ ਟਾਈਮ ਜਦੋਂ ਕਿ ਵਰਲਡ ਵਾਰ ਟੂ ਛਿੜੀ ਹੋਈ ਸੀਗੀ, ਤੇ ਇਹ ਲੜਾਈ ਸ਼ੁਰੂ ਹੋ ਗਈ ਇਹਨਾਂ ਦੇ ਵਿੱਚ। ਸ਼ੁਰੂ ਹੋਣ ਤੋਂ ਬਾਅਦ ਕੀ ਚੱਕਰ ਪਿਆ ਕਿ ਜਿਹੜੀ ਕਮਿਊਨਿਸਟ ਪਾਰਟੀ ਆ ਉਹ ਹਾਵੀ ਹੋਣੀ ਸ਼ੁਰੂ ਹੋ ਗਈ। ਉਹਨਾਂ ਦੇ ਹਾਵੀ ਹੋਣ ਤੋਂ ਬਾਅਦ ਉੱਨੀ ਸੌ ਪੰਤਾਲੀ ਦੇ ਵਿੱਚ ਆਰਓਸੀ ਜਿਹੜੀ ਰਿਪਬਲਿਕ ਆਫ ਚਾਈਨਾ ਦਾ ਚਿੰਗ ਕਾਈ ਸ਼ੇਕ ਆ, ਉਹਨੂੰ ਮੇਨਲੈਂਡ ਚਾਈਨਾ ਛੱਡ ਕੇ ਭੱਜਣਾ ਪਿਆ। ਉਹ ਜਦੋਂ ਚਾਈਨਾ ਛੱਡ ਕੇ ਭੱਜਿਆ ਤੇ ਉਹਨੇ ਉੱਨੀ ਸੌ ਪੰਤਾਲੀ ਜਦੋਂ ਜਾਪਾਨ ਆਪਣੇ ਘੁੱਟਨਿਆਂ ਤੇ ਆ ਚੁੱਕਿਆ ਸੀਗਾ। ਕਿਉਂ? ਕਿਉਂਕਿ ਜਾਪਾਨ ਨੇ ਪਰਲ ਹਾਰਬਰ ਤੇ ਹਮਲਾ ਕੀਤਾ ਸੀਗਾ, ਅਮਰੀਕਾ ਦਾ ਜਿਹੜਾ ਪਰਲ ਹਾਰਬਰ ਆ। ਪਰਲ ਹਾਰਬਰ ਤੇ ਹਮਲਾ ਕਰਨ ਤੋਂ ਬਾਅਦ ਅਮਰੀਕਾ ਨੇ ਰਿਟੈਲੀਏਸ਼ਨ ਦੇ ਵਿੱਚ ਦੋ ਨਿਊਕਲੀਅਰ ਬੰਬ ਜਾਪਾਨ ਦੇ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਸੁੱਟੇ। ਨੁਕਸਾਨ ਜ਼ਿਆਦਾ ਹੋ ਗਿਆ ਸੀਗਾ। ਚਲੋ ਇਹ ਦੋ ਬੰਬਾਂ ਨੂੰ ਅਸੀਂ ਰੀਜ਼ਨ ਨਹੀਂ ਕਹਿ ਸਕਦੇ ਕਿ ਇਹ ਦੋ ਬੰਬ ਸੁੱਟਣ ਕਰਕੇ ਜਾਪਾਨ ਨੇ ਸਰੈਂਡਰ ਕੀਤਾ, ਪਰ ਜਾਪਾਨ ਤੇ ਦੂਸਰੇ ਪਾਸੇ ਵੀ ਕਾਫੀ ਪ੍ਰੈਸ਼ਰ ਪੈ ਰਿਹਾ ਸੀਗਾ ਤੇ ਜਾਪਾਨ ਨੂੰ ਉੱਨੀ ਸੌ ਪੰਤਾਲੀ ਦੇ ਵਿੱਚ ਸਰੈਂਡਰ ਕਰਨਾ ਪਿਆ। ਜਾਪਾਨ ਆਪਣੀ ਹਾਰ ਮੰਨ ਗਿਆ। ਉਧਰੋਂ ਕਮਿਊਨਿਸਟ ਪਾਰਟੀ ਮੇਨਲੈਂਡ ਚਾਈਨਾ ਚ ਆ ਗਈ, ਇਧਰੋਂ ਜਾਪਾਨ ਵੀਕ ਹੋ ਗਿਆ ਸੀਗਾ। ਇਹਨਾਂ ਦੋਵਾਂ ਚੀਜ਼ਾਂ ਹੋਣ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਮੇਨਲੈਂਡ ਚਾਈਨਾ ਤੇ ਆਰਓਸੀ ਰੂਲ ਕਰ ਰਹੀ ਸੀ, ਉਹ ਫਿਰ ਜਿਹੜਾ ਚਿੰਗ ਕਾਈ ਸ਼ੇਕ ਆ ਉਹ ਭੱਜ ਕੇ ਆ ਗਿਆ ਤਾਈਵਾਨ। ਉਹ ਤਾਈਵਾਨ ਆਇਆ, ਉਹਦੇ ਨਾਲ ਉਹਦੇ ਦੋ ਮਿਲੀਅਨ ਜਿਹੜੇ ਫਾਲੋਅਰ ਸੀਗੇ ਉਹ ਵੀ ਉਹਦੇ ਨਾਲ ਆ ਗਏ ਭੱਜ ਕੇ ਤਾਈਵਾਨ ਤੇ ਬਚਣ ਦੇ ਲਈ ਕਿ ਹਾਂ ਬਈ ਉੱਥੇ ਅਸੀਂ ਹਾਰ ਰਹੇ ਹਾਂ ਤੇ ਬਚ ਕੇ ਤੇ ਇੱਥੇ ਆ ਜਾਓ।
ਉਹ ਆ ਗਿਆ ਇੱਧਰ ਨੂੰ ਤੇ ਜਾਪਾਨ ਨੂੰ ਉਹਨਾਂ ਨੇ ਕੱਢਤਾ ਬਾਹਰ, ਤੇ ਚਾਈਨਾ ਦੇ ਵਿੱਚ ਆ ਗਈ ਕਮਿਊਨਿਸਟ ਪਾਰਟੀ, ਤੇ ਕਮਿਊਨਿਸਟ ਪਾਰਟੀ ਤੇ ਆਰਓਸੀ ਆ ਗਈ ਇੱਧਰਲੇ ਪਾਸੇ ਤਾਈਵਾਨ ਦੇ ਵਿੱਚ। ਇਹ ਇਹ ਤਿੰਨ ਚੀਜ਼ਾਂ ਹੋਈਆਂ ਉਹਨਾਂ ਸਮਿਆਂ ਦੇ ਵਿੱਚ। ਫਿਰ ਅਮਰੀਕਾ ਦੇ ਨਾਲ ਨਾ ਇਹ ਜਿਹੜਾ ਚਿੰਗਾਈ ਸ਼ੇਕ ਆ, ਇਹਦੇ ਕਾਫੀ ਕਲੋਜ਼ ਰਿਲੇਸ਼ਨ ਸੀਗੇ। ਇਹ ਐਲਾਈ ਮੰਨਿਆ ਜਾਂਦਾ ਸੀਗਾ ਇੱਕ ਅਮਰੀਕਾ ਦਾ ਹੈਗਾ। ਇਹ ਵੀ ਡਿਕਟੇਟਰ ਹੀ ਸੀਗਾ, ਇਹ ਡੈਮੋਕ੍ਰੈਟਿਕ ਬੰਦਾ ਨਹੀਂ ਸੀਗਾ, ਇਹ ਵੀ ਡਿਕਟੇਟਰ ਸੀਗਾ। ਉਸ ਤੋਂ ਬਾਅਦ ਤੁਸੀਂ ਜਦੋਂ ਇਹਨਾਂ ਦੀ ਉੱਨੀ ਸੌ ਪਚੱਤਰ ਦੇ ਵਿੱਚ ਚਿੰਗਾਈ ਦੀ ਡੈਥ ਹੋਈ, ਠੀਕ ਹੈ ਨਾ, ਪਰ ਇਹ ਅਮਰੀਕਾ ਲਈ ਫਾਇਦੇਮੰਦ ਸੀਗਾ। ਪਰ ਉੱਨੀ ਸੌ ਪਚੱਤਰ ਉੱਨੀ ਸੌ ਸੱਤਰ ਦੇ ਵਿੱਚ ਕੀ ਹੁੰਦਾ ਵਾ ਕਿ President Richard Nixon and Secretary State of State Henry Kissinger ਨੇ ਯੂਐਨ ਦੇ ਸਿਕਿਉਰਿਟੀ ਕਾਉਂਸਲ ਚੋਂ ਆਰਓਸੀ ਨੂੰ ਕੱਢਤਾ ਤੇ ਆਰਓਸੀ ਦੀ ਸੀਟ ਜਿਹੜੀ ਆ ਉਹ ਦੇ ਦਿੱਤੀ ਗਈ ਕਮਿਊਨਿਸਟ ਚਾਈਨਾ ਨੂੰ, ਯਾਨੀ ਕਿ ਮੇਨਲੈਂਡ ਚਾਈਨਾ ਦੀ ਪਾਰਟੀ ਨੂੰ, ਕਿਉਂਕਿ ਪਹਿਲਾਂ ਆਰਓਸੀ ਕਹਿੰਦਾ ਸੀਗਾ ਕਿ ਅਸੀਂ ਚਾਈਨਾ ਦੇ ਲੋਕਾਂ ਦੇ, ਯਾਨੀ ਕਿ ਉਹਨਾਂ ਨੂੰ ਅਸੀਂ ਉਹ ਉਹਨਾਂ ਨੂੰ ਅਸੀਂ ਯਾਨੀ ਕਿ ਲੀਡ ਕਰਦੇ ਆ, ਚਾਈਨਾ ਦੇ ਲੋਕਾਂ ਦਾ ਮੇਨ ਪਾਰਟੀ ਅਸੀਂ ਆ। ਭਾਵੇਂ ਉਹ ਹਾਰ ਕੇ ਤਾਈਵਾਨ ਆ ਗਏ ਸੀਗੇ, ਪਰ ਉਹ ਉੱਥੇ ਰੂਲ ਕਰਦੇ ਰਹੇ ਸੀਗੇ ਚਾਈਨਾ 'ਚ, ਤੇ ਉਹ ਇਹ ਦੱਸਣਾ ਚਾਹੁੰਦੇ ਸੀਗੇ ਕਿ ਜਿਹੜੇ ਚਾਈਨਾ ਦੇ ਲੋਕ ਆ ਉਹਨਾਂ ਦਾ ਪੱਖ ਅਸੀਂ ਰੱਖ ਸਕਦੇ ਆ, ਸਾਡੇ ਤੋਂ ਵਧੀਆ ਕੋਈ ਨਹੀਂ ਰੱਖ ਸਕਦਾ। ਤੇ ਉਧਰੋਂ ਜਿਹੜੀ ਕਮਿਊਨਿਸਟ ਪਾਰਟੀ ਸੀਗੀ ਉਹ ਕਹਿੰਦੀ ਕਿ ਨਹੀਂ, ਇੱਥੇ ਰਾਜ ਅਸੀਂ ਕਰ ਰਹੇ ਆ ਤੇ ਇਹਨਾਂ ਦਾ ਪੱਖ ਵੀ ਅਸੀਂ ਰੱਖਾਂਗੇ। ਤੇ ਉਹਦੇ ਪਿੱਛੇ ਯੂਐਨ ਨੂੰ ਵੀ ਝੁਕਣਾ ਪਿਆ। ਕਿਉਂ? ਕਿਉਂਕਿ ਇਹਨਾਂ ਕੋਲ ਪਿੱਛੇ ਬੰਦਿਆਂ ਦੀ ਪਾਵਰ ਘੱਟ ਸੀਗੀ ਤਾਈਵਾਨ ਦੇ ਵਿੱਚ, ਤੇ ਉਧਰ ਇੱਕ ਬਿਲੀਅਨ, ਉਹਨਾਂ ਟਾਈਮਾਂ ਦੇ ਵਿੱਚ ਇੱਕ ਬਿਲੀਅਨ ਦੀ ਪੋਪੂਲੇਸ਼ਨ ਸੀਗੀ, ਤੇ ਉਹ ਯੂਐਨ ਦੀ ਜਿਹੜੀ ਸੀਟ ਆ ਉਹ ਫਿਰ ਆਰਓਸੀ ਨੂੰ ਕੱਢ ਕੇ ਤੇ ਕਮਿਊਨਿਸਟ ਪਾਰਟੀ ਚਾਈਨਾ ਨੂੰ ਦਿੱਤੀ ਗਈ। ਇਹ ਚੀਜ਼ਾਂ ਹੋਈਆਂ। ਉੱਨੀ ਸੌ ਪਚੱਤਰ ਦੇ ਵਿੱਚ ਇਹਦੀ ਡੈਥ ਹੋ ਗਈ। ਫਿਰ ਉਸ ਤੋਂ ਬਾਅਦ ਤਾਈਵਾਨ ਦੇ ਵਿੱਚ ਡੈਮੋਕ੍ਰੇਸੀ ਦੇ ਹਿਸਾਬ ਨਾਲ ਚੀਜ਼ਾਂ ਚੱਲਣੀਆਂ ਸ਼ੁਰੂ ਹੋਈਆਂ। ਡੈਮੋਕ੍ਰੇਸੀ 'ਚ ਚੀਜ਼ਾਂ ਚੱਲਦੇ ਹੋਏ ਉੱਨੀ ਸੌ ਉਨਾਸੀ ਦੇ ਵਿੱਚ ਜਿਹੜਾ ਜਿਮੀ ਕਾਰਟਰ ਅਮਰੀਕਾ ਦਾ ਪ੍ਰੈਜ਼ੀਡੈਂਟ ਸੀਗਾ, ਉਹਨੇ ਚਾਈਨਾ ਨੂੰ ਫੁੱਲ ਡਿਪਲੋਮੈਟਿਕ ਰਿਕੋਗਨੀਸ਼ਨ ਦਿੱਤੀ ਕਿ ਯਾਨੀ ਕਿ ਹੁਣ ਜਿੰਨੀਆਂ ਵੀ ਚਾਈਨਾ ਦੇ ਰਿਲੇਟਡ ਡਿਪਲੋਮੈਸੀ ਆ ਜੋ ਵੀ ਆ, ਉਹ ਇਹੀ ਬੰਦਾ ਕਰੇਗਾ, ਚਾਈਨਾ ਹੀ ਕਰੇਗਾ, ਹੋਰ ਯਾਨੀ ਕਿ ਅਸੀਂ ਆਰਓਸੀ ਨੂੰ ਉਹਦਾ ਹੱਕ ਨਹੀਂ ਦਿੰਦੇ।
ਹੁਣ ਆਪਾਂ ਅੱਗੇ ਗੱਲ ਕਰਨ ਜਾ ਰਹੇ ਹਾਂ ਕਿ ਚਾਈਨਾ ਕਿਉਂ ਇਨਵੇਡ ਕਰਨਾ ਚਾਹੁੰਦਾ ਹੈ ਤਾਈਵਾਨ ਨੂੰ, ਉਹਦੇ ਪਿੱਛੇ ਕੀ ਵਜ੍ਹਾ ਨੇ ਤੇ ਕੀ
ਇਨਵੇਡ ਕਰਨਾ ਚਾਹੁੰਦਾ ਵਾ ਕਿ ਹਾਂ ਵੀ ਤਾਈਵਾਨ ਨੂੰ ਇਨਵੇਡ ਕਰਾਂਗੇ ਤੇ ਤਾਈਵਾਨ 'ਚ ਬਹੁਤ ਜ਼ਿਆਦਾ ਪੈਸਾ ਆ, ਹਨਾ, ਚਾਈਨਾ ਦੇ ਵਿੱਚੋਂ ਅਸੀਂ ਕਾਫੀ ਕਾਫੀ ਕੁਝ ਕੱਢ ਸਕਦੇ ਹਾਂ। ਹੁਣ ਤਾਈਵਾਨ ਹੀ ਇੱਕ ਇਦਾਂ ਦੀ ਇਕਨੋਮੀ ਹੈ ਜਿਹੜੀ ਸੈਮੀ ਕੰਡਕਟਰਸ ਬਣਾਉਂਦੀ ਆ, ਚਿਪਸ ਬਣਾਉਂਦੀ ਆ, ਠੀਕ ਹੈ ਨਾ। ਇਹ ਫਿਰ ਦੁਨੀਆ 'ਚ ਨੱਬੇ ਪਰਸੈਂਟ ਜਿਹੜੀ ਆ ਇਹ ਚਿਪਸ ਆ ਜਾਂ ਇਹ ਸੈਮੀ ਕੰਡਕਟਰਸ ਆ, ਇਹ ਤਾਈਵਾਨ ਵੱਲੋਂ ਹੀ ਸੈੱਲ ਕੀਤੇ ਜਾਂਦੇ ਆ। ਹੈਰਾਨ ਨਾ ਹੋਇਓ ਜੇ ਤੁਹਾਡੇ ਫੋਨ 'ਚ ਵੀ ਇਹ ਸੈਮੀ ਕੰਡਕਟਰ ਜਿਹੜੀਆਂ ਚਿਪਸ ਨੇ ਜਾਂ ਕੁਛ ਨੇ, ਇਹ ਤਾਈਵਾਨ ਤੋਂ ਆਈਆਂ ਹੋਣ। ਤੇ ਇਹ ਤਾਈਵਾਨ ਇਸ ਕਰਕੇ ਮੈਟਰ ਕਰਦਾ ਵਾ ਵਰਲਡ 'ਚ ਕਿਉਂਕਿ ਇੱਕ ਤੇ ਇੱਕ ਸਕਸੈਸਫੁਲ ਡੈਮੋਕ੍ਰੇਸੀ ਆ ਤੇ ਦੂਸਰਾ ਇਹ ਬਹੁਤ ਤਕੜੀ ਇਕਨੋਮੀ ਇਸ ਟਾਈਮ ਹੈ। ਪਰ ਤਾਈਵਾਨ ਦੀ ਜ਼ਿਆਦਾਤਰ ਇਕਨੋਮੀ ਡਿਪੈਂਡ ਕਰਦੀ ਹੈ, ਇਹਨਾਂ ਦੀ ਇੱਕੋ ਕੰਪਨੀ ਹੈ T S M C, ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ, ਉੱਤੇ ਹੀ ਡਿਪੈਂਡ ਕਰਦੀ ਹੈ, ਕਿਉਂਕਿ ਉਹੀ ਸੈਮੀਕੰਡਕਟਰ ਬਣਾਉਂਦੀ ਆ, ਚਿਪਸ ਬਣਾਉਂਦੀ ਆ। ਹੁਣ ਅੱਗੇ ਆਉਣ ਵਾਲੇ ਐਡਵਾਂਸ A I ਤੇ ਵੀ ਇਹ ਇਹ ਕੰਪਨੀਆਂ ਕੰਮ ਕਰ ਰਹੀਆਂ ਨੇ, ਯਾਨੀ ਕਿ ਇਹ 'ਚ ਹੋਰ ਐਡਵਾਂਸਮੈਂਟ ਕਿੱਦਾਂ ਲਿਆਈ ਜਾਵੇ, ਇਹਨਾਂ ਤੇ ਵੀ ਇਹ ਕੰਪਨੀ ਕੰਮ ਕਰ ਰਹੀ ਆ।
ਇਸ ਕਰਕੇ ਮਨੀ ਵਾਈਜ਼ ਤੇ ਸ਼ਿਪਿੰਗ ਰੂਟ ਜਿਹੜੇ ਮੈਟਰ ਕਰਦੇ ਆ, ਜਿਹੜੇ ਤਿੰਨ ਪਾਸਿਓਂ ਇਹਨਾਂ ਦੇ ਸ਼ਿਪਿੰਗ ਰੂਟ ਨੇ, ਉਹ ਮੈਟਰ ਕਰਦੇ ਆ ਤਾਈਵਾਨ ਤਾਈਵਾਨ ਦੇ ਜਿਹੜੇ ਚਾਈਨਾ ਨੂੰ। ਤੇ ਇਹ ਇਹਨਾਂ ਚੀਜ਼ਾਂ ਕਰਕੇ ਹੀ ਚਾਹੁੰਦੇ ਆ ਕਿ ਹਾਂ ਬਈ ਜਿਹੜਾ ਇਹਨਾਂ ਇਹਨਾਂ ਰੂਟਾਂ ਕਰਕੇ ਹੀ ਚਾਈਨਾ ਚਾਹੁੰਦਾ ਵਾ ਕਿ ਹਾਂ, ਅਸੀਂ ਤਾਈਵਾਨ ਤੇ ਕਬਜ਼ਾ ਕਰੀਏ। ਹੁਣ ਮੇਨ ਚੱਕਰ ਇਹ ਆ, ਜਿਹੜੀ ਆਰ ਓ ਸੀ ਆ, ਰਿਪਬਲਿਕ ਆਫ ਚਾਈਨਾ, ਜਿਹੜੀ ਪਾਰਟੀ ਆ ਤਾਈਵਾਨ ਦੀ, ਇਹਨੂੰ ਯੂ ਐਸ ਰਿਕੋਗਨਾਈਜ਼ ਨਹੀਂ ਕਰਦਾ, ਬਟ ਯੂ ਐਸ ਸਪੋਰਟ ਵੀ ਕਰਦਾ ਵਾ ਕਿ ਹਾਂ ਵੀ ਕੱਲ ਨੂੰ ਤੁਹਾਡੇ ਤੇ ਇਨਵੇਜਨ ਹੋਈ। ਬਾਈਡਨ ਦਾ ਪਿੱਛੇ ਬਿਆਨ ਆਇਆ ਸੀਗਾ ਕਿ ਜੇ ਤਾਈਵਾਨ ਤੇ ਇਨਵੇਜਨ ਹੋਈ ਤੇ ਅਸੀਂ ਆਵਾਂਗੇ। ਪਰ ਇਹ ਸਾਰੇ ਜਿਹੜੇ ਪ੍ਰਧਾਨ, ਜਿਹੜੇ ਪ੍ਰੈਜ਼ੀਡੈਂਟ ਰਹੇ ਆ ਯੂ ਐਸ ਏ ਦੇ, ਕਿਸੇ ਵੱਲੋਂ ਕੋਈ ਕਲੀਅਰ ਮੈਸੇਜ ਨਹੀਂ ਆਇਆ ਕਿ ਹਾਂ ਬਈ ਜੇ ਤਾਈਵਾਨ ਤੇ ਇਨਵੇਜਨ ਹੋਈ ਕਿ ਉਹ ਲੜਾਈ ਲਈ ਆਪਣੇ ਟਰੂਪਸ ਨੂੰ ਔਨ ਗਰਾਊਂਡ ਕਰਨਗੇ ਜਾਂ ਨਹੀਂ। ਹਾਂ, ਬਟ ਇੱਕ ਧਮਕੀ ਲਾ ਦਿੰਦੇ ਆ ਚਾਈਨਾ ਨੂੰ ਕਿ ਉਹ ਕੋਸ਼ਿਸ਼ ਵੀ ਨਾ ਕਰੇ ਤਾਈਵਾਨ ਨੂੰ ਇਨਵੇਡ ਕਰਨ ਦੀ। ਹਾਲਾਂਕਿ ਫਿਲੀਪੀਨਸ ਦੇ ਵਿੱਚ ਜਿਹੜੀਆਂ ਡਰਿਲਸ ਹੋਈਆਂ, ਉਹਨਾਂ ਨੇ ਕੀ ਕੀਤਾ ਕਿ ਫਿਲੀਪੀਨਸ ਨੇਵੀ ਦੇ ਨਾਲ ਰਲ ਕੇ ਉਹਨਾਂ ਕੋਲ ਇੱਕ ਪੁਰਾਣਾ ਯੂ ਐਸ ਨੇਵੀ ਸ਼ਿਪ ਸੀਗਾ, ਜਿਹਦੇ ਤੇ ਮਿਜ਼ਾਈਲ ਮਾਰ ਕੇ ਤੇ ਉਹਨੂੰ ਡੁਬਾਇਆ ਉਹਨਾਂ ਨੇ, ਇੱਕ ਦੱਸਣ ਲਈ ਚਾਈਨਾ ਨੂੰ ਕਿ ਜੇ ਤੁਸੀਂ ਸ਼ਿਪ ਲੈ ਕੇ ਆਉਂਦੇ ਜੇ ਨਾ ਲਾਗੇ ਇਹਦੇ, ਤੇ ਅਸੀਂ ਇਹਨਾਂ ਨੂੰ ਮਿਜ਼ਾਈਲਾਂ ਮਾਰ ਕੇ ਸੁੱਟ ਵੀ ਸਕਦੇ ਹਾਂ, ਡੁਬਾ ਵੀ ਸਕਦੇ ਹਾਂ, ਤੇ ਤੁਸੀਂ ਕੋਸ਼ਿਸ਼ ਨਾ ਕਰਿਓ ਕਿ ਤਾਈਵਾਨ ਨੂੰ ਇਨਵੇਡ ਕਰੋ। ਉਸ ਤੋਂ ਬਾਅਦ ਜਿਹੜਾ ਦੂਸਰੀ ਕੰਟਰੀਜ਼ ਲਾ ਲਓ, ਜਾਪਾਨ, ਜਾਪਾਨ ਦੀ ਜਿਹੜੀ ਨਵੀਂ ਪ੍ਰਾਈਮ ਮਿਨਿਸਟਰ ਆਈ ਆ, ਉਹਦੇ ਵੱਲੋਂ ਵੀ ਬੜੀ ਤਕੜੀ ਸਟੇਟਮੈਂਟ ਦਿੱਤੀ ਗਈ ਹੈ ਕਿ ਹਾਂ, ਅਗਰ ਚਾਈਨਾ ਜਾਪਾਨ ਤੇ ਇਨਵੇਜਨ ਕਰਦਾ ਵਾ, ਜਾਪਾਨ ਸੌਰੀ ਚਾਈਨਾ ਤਾਈਵਾਨ ਤੇ ਇਨਵੇਜਨ ਕਰਦਾ ਵਾ, ਤੇ ਜਾਪਾਨ ਡਿਫੈਂਡ ਕਰਨ ਆਏਗਾ ਤਾਈਵਾਨ ਨੂੰ। ਹੁਣ ਜਾਪਾਨ ਦੇ ਵੀ ਪਿੱਛੇ ਇੰਟਰਸਟ ਆ, ਜਾਪਾਨ ਵੀ ਇੱਕ ਟਾਈਮ ਤਾਈਵਾਨ ਤੇ ਰੂਲ ਕਰ ਚੁੱਕਾ ਵਾ। ਤੇ ਚਲੋ ਜਾਪਾਨ ਦਾ ਉੱਨੀ ਸੌ ਪੰਤਾਲੀ ਚ ਜਿਹੜਾ ਅਨਕੰਡੀਸ਼ਨਲ ਸਰੈਂਡਰ ਹੋਇਆ, ਉਹਦੇ ਕਰਕੇ ਜਾਪਾਨ ਕੋਈ ਏਡੀ ਤਗੜੀ ਆਰਮੀ ਨਹੀਂ ਰਹੀ, ਪਰ ਹੁਣ ਜਾਪਾਨ ਆਪਣੀ ਆਰਮੀ ਨੂੰ ਦੁਬਾਰਾ ਬਿਲਡ ਕਰਨਾ ਸ਼ੁਰੂ ਕਰ ਦਿੱਤਾ ਵਾ, ਕਿਉਂਕਿ ਉਦੋਂ ਅਮਰੀਕਾ ਨੇ ਹੀ ਕਿਹਾ ਸੀਗਾ ਕਿ ਤੁਸੀਂ ਆਪਣੀ ਆਰਮੀ ਨਹੀਂ ਬਣਾ ਸਕਦੇ, ਕਿ ਯਾਨੀ ਕਿ ਇੱਕ ਹੱਦ ਤੋਂ ਤੁਸੀਂ ਆਪਣੇ ਜ਼ਿਆਦਾ ਟਰੂਪਸ ਨਹੀਂ ਬਣਾ ਸਕਦੇ। ਪਰ ਹੁਣ ਅਮਰੀਕਾ ਹਰ ਜਗ੍ਹਾ ਤੇ ਜਾ ਕੇ ਸਪੋਰਟ ਨਹੀਂ ਕਰ ਸਕਦਾ। ਚਾਈਨਾ ਇੱਕ ਬਹੁਤ ਵੱਡਾ ਥ੍ਰੈਟ ਬਣ ਚੁੱਕਾ ਵਾ ਇਸ ਟਾਈਮ ਇੰਡੀਆ ਲਈ ਵੀ, ਜਾਪਾਨ ਲਈ ਵੀ, ਫਿਲੀਪੀਨਸ ਲਈ ਵੀ, ਤਾਈਵਾਨ ਲਈ ਵੀ, ਜਿੰਨੇ ਵੀ ਲਾਗੇ ਲਾਗੇ ਦੇਸ਼ ਆ, ਠੀਕ ਹੈ, ਸਾਰਿਆਂ ਸਾਰਿਆਂ ਲਈ ਇੱਕ ਮੇਜਰ ਥ੍ਰੈਟ ਬਣਦਾ ਹੋਇਆ ਨਜ਼ਰ ਆ ਰਿਹਾ ਵਾ ਚਾਈਨਾ। ਤੇ ਉਹਨੂੰ ਡੀਲ ਕਰਨ ਲਈ ਜੇ ਉਹ ਤਾਈਵਾਨ ਤੇ ਇਨਵੇਡ ਕਰਦਾ ਵਾ, ਜਿਹੜੀਆਂ ਉਹ ਡਰਿਲਸ ਕਰ ਰਿਹਾ ਵਾ ਇਸ ਟਾਈਮ, ਜੇ ਉਹਨੇ ਤਾਈਵਾਨ ਨੂੰ ਇਨਵੇਡ ਕੀਤਾ ਤੇ ਕੀ ਅਮਰੀਕਾ ਉਹਦੀ ਸਪੋਰਟ ਲਈ ਆਏਗਾ? ਕੁਛ ਕਲੀਅਰ ਨਹੀਂ ਆ। ਇੱਕ ਉਹ ਜਿੱਦਾਂ ਯੂਕਰੇਨ 'ਚ ਹੋਇਆ, ਰਸ਼ੀਆ ਵੱਲੋਂ ਹਮਲਾ ਕੀਤਾ ਗਿਆ ਯੂਕਰੇਨ ਤੇ, ਤੇ ਉਹਨਾਂ ਨੇ ਕਿਹਾ ਕਿ ਤੁਸੀਂ ਨੇਟੋ ਦਾ ਹਿੱਸਾ ਬਣ ਜਾਓ ਜਾਂ ਕੁਛ ਆ, ਉਹਨਾਂ ਨੂੰ ਬਾਅਦ 'ਚ ਨੇਟੋ ਦਾ ਹਿੱਸਾ ਵੀ ਨਹੀਂ ਬਣਾਇਆ। ਇਸ ਟਾਈਮ ਕਿੰਨੀ ਜ਼ਿਆਦਾ ਉਹਨਾਂ ਦੀ ਟੈਰੀਟਰੀ ਆਲਰੇਡੀ ਰਸ਼ੀਆ ਆਪਣੇ ਪਾਸੇ ਲੈ ਚੁੱਕਾ ਵਾ, ਤੇ ਉਹ ਹੁਣ ਟੈਰੀਟਰੀ ਡਿਸਪਿਊਟ ਚੱਲ ਰਿਹਾ ਵਾ ਕਿ ਹਾਂ ਵੀ ਉਹ ਕਹਿੰਦੇ ਕਿ ਸਾਡੀ ਜਗ੍ਹਾ ਖਾਲੀ ਕਰੋ, ਰਸ਼ੀਆ ਕਹਿੰਦਾ ਖਾਲੀ ਤੇ ਕੀ, ਸਾਡਾ ਤੇ ਵੱਸ ਚੱਲੇ, ਅਸੀਂ ਹੋਰ ਲੈ ਲਈਏ, ਯਾਨੀ ਕਿ ਅਸੀਂ ਨਿਕਲਦੇ ਹੀ ਨਹੀਂ। ਤੇ ਉਹਨਾਂ ਨੂੰ ਵੀ ਪਹਿਲਾਂ ਪ੍ਰੋਮਿਸ ਕੀਤੇ ਗਏ ਈ ਯੂ ਵੱਲੋਂ ਕਿ ਅਸੀਂ ਆਵਾਂਗੇ, ਤੁਹਾਡੀ ਰਖਵਾਲੀ ਕਰਾਂਗੇ ਜਾਂ ਇੱਦਾਂ ਇੱਦਾਂ ਸਾਰਾ ਕੁਝ ਉਹਨਾਂ ਨੂੰ ਦੱਸਿਆ ਗਿਆ, ਪਰ ਐਂਡ ਆਫ ਦਾ ਡੇ ਕੁਝ ਵੀ ਨਹੀਂ ਹੋਇਆ। ਬਟ ਤਾਈਵਾਨ ਦੇ ਚੱਕਰ 'ਚ ਮੇਨ ਮੈਟਰ ਕੀ ਕਰਦਾ ਵਾ? ਟ੍ਰੇਡ ਰੂਟ ਮੈਟਰ ਕਰਦੇ ਆ,
ਕਿ ਹਾਂ ਬਈ ਉਹ ਸਾਰਾ ਜਿਹੜਾ ਓਸ਼ਨ ਆ, ਉੱਥੇ ਕਿਹਦਾ ਕਬਜ਼ਾ ਰਹੇਗਾ? ਜੇ ਤਾਈਵਾਨ ਤੇ ਚਾਈਨਾ ਦਾ ਕਬਜ਼ਾ ਹੋ ਗਿਆ ਤੇ ਮਤਲਬ ਕਿ ਸਾਰਾ ਟ੍ਰੇਡ ਰੂਟ ਚਾਈਨਾ ਦੇ ਅੰਡਰ ਆ ਜਾਏਗਾ। ਵਨ ਥਰਡ ਟ੍ਰੇਡ ਹੁੰਦੀ ਆ ਉਹਨਾਂ ਰੂਟਾਂ ਤੋਂ ਜਿਹੜੀ ਕਿ ਉਹ ਤੁਸੀਂ ਲਾ ਲਓ ਕਿ ਚਾਈਨਾ ਦੇ ਕੰਟਰੋਲ ਚ ਆ ਜਾਏਗੀ। ਚਾਈਨਾ ਕੱਲ੍ਹ ਨੂੰ ਕਿਸੇ ਨੂੰ ਵੀ ਧਮਕਾ ਸਕਦਾ ਉਹ ਚੀਜ਼ ਨੂੰ ਲੈ ਕੇ। ਤੇ ਇਹ ਕਾਫੀ ਚੀਜ਼ਾਂ ਇਨ ਡੈਪਥ ਜਾਣਨ ਵਾਲੀਆਂ ਨੇ। ਇਹਨਾਂ ਤੇ ਜੇ ਤੁਸੀਂ ਚਾਹੁੰਦੇ ਜੇ ਕਿ ਹੋਰ ਮੈਂ ਐਕਸਪਲੇਨ ਕਰਕੇ ਚੀਜ਼ਾਂ ਤੁਹਾਨੂੰ ਦੱਸਾਂ ਤੇ ਕਮੈਂਟ 'ਚ ਜ਼ਰੂਰ ਦੱਸਿਓ। ਤਦ ਤੱਕ ਦੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਨਵੇਂ ਸਾਲ ਦੀਆਂ ਸਾਰੀਆਂ ਸਰੋਤਿਆਂ ਨੂੰ ਬਹੁਤ ਬਹੁਤ ਵਧਾਈਆਂ। ਧੰਨਵਾਦ।